ਅਨੀ ਸਰ ਇਹਦਾ ਸਿਵਲ ਲਾਈਨ ਦੇ ਮਾਮਲਾ ਦਰਜ ਹੋਏ ਦੇ ਬਾਰੇ ਜਾਣਕਾਰੀ ਜਿਹੜਾ ਸਿਵਲ ਲਾਈਨ ਚ ਮੁਕੱਦਮਾ ਦਰਜ ਹੋਇਆ ਇਹ ਇੱਕ ਰਵੀకాంਤ ਨਾਮ ਦਾ ਵਿਅਕਤੀ ਹੈ ਇਹ ਪੇਂਟਰ ਦਾ ਕੰਮ ਕਰਦਾ ਹੈ ਇਹ ਬੰਦੇ ਦੇ ਖਿਲਾਫ ਅਲੀਗੇਸ਼ਨ ਇਹਨਾਂ ਦੇ ਗਵੰਡ ਚ ਲੇਡੀ ਹੈ ਉਹਨਾਂ ਨੇ ਲਗਾਈ ਸੀ ਵੀ ਉਹਨਾਂ ਦੀਆਂ ਬੱਚੀਆਂ ਨਾਲ ਇਹਨੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਸ ਸਬੰਧ ਚ ਉਸ ਕੋਲ ਇੱਕ ਦਿਨ ਮੁਕੱਦਮਾ ਦਰਜ ਕੀਤਾ ਗਿਆ ਹੈ ਦੋਸ਼ੀ ਨੂੰ ਅੱਜ ਕੱਲ੍ਹ ਦੋਸ਼ੀ ਨੂੰ ਗ੍ਰਫਤਾਰ ਕਰ ਲਿਆ ਗਿਆ ਸੀ ਅੱਜ ਦੋਸ਼ੀ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ ਤੇ ਜਿਸ ਬੰਦੇ ਅੱਗੇ ਫਰਦਰ ਡਿਟੇਲ 'ਚ ਤਫਤੀਸ਼ ਜਾ ਰਹੀ ਹੈ ਸਰ ਇਹ ਕਿਸ ਤਰ੍ਹਾਂ ਮਤਲਬ ਬੱਚਿਆਂ ਨੂੰ ਕੀ ਕਿਆ-ਕਿਆ ਲੈ ਕੇ ਜਾਂਦਾ ਸੀ ਸਾਹਿਬ ਜੀ ਕਿਹੜੇ ਘਰ 'ਚ ਲੈ ਕੇ ਜਾ ਰਿਹਾ ਸੀ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਲੱਗਿਆ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਬੱਚਿਆਂ ਨੂੰ ਟੌਫੀ ਜਾਂ ਬਿਸਕੁਟ ਦਾ ਲਾਲਚ ਦੇ ਕੇ ਨਾਲ ਲੈ ਕੇ ਜਾਂਦਾ ਸੀ ਉਹਨਾਂ ਸੋ ਫੋਟੋਗ੍ਰਾਫਰ ਪ੍ਰਵਾਸੀ ਦੱਸਿਆ ਜਾ ਰਿਹਾ ਹੈ ਕਿ ਇਹ ਲੇਡੀ ਵੀ ਪ੍ਰਵਾਸੀ ਹੈ ਜਿਨ੍ਹਾਂ ਨੇ ਕੰਪਲੇਨੈਂਟ ਹੈ ਤੇ ਜਿਹੜਾ ਦੋਸ਼ੀ ਉਹ ਵੀ ਪ੍ਰਵਾਸੀ ਸਰ ਇਹ ਪਤਾ ਲੱਗਿਆ ਵੀ ਕਿੰਨੇ ਦਿਨ ਤੋਂ ਬੱਚਿਆਂ ਨਾਲ ਕਰ ਰਿਹਾ ਸੀਗਾ ਜਿਸ ਤਰ੍ਹਾਂ ਇਹ ਇਸ ਸਬੰਧ ਚ ਹਜੇ ਡਿਟੇਲਸ ਤਫਤੀਸ਼ ਰਿਮਾਂਡ ਲੈ ਕੇ ਦੋਸ਼ੀ ਦਾ ਕੀਤਾ ਜਾ ਰਿਹਾ ਹੈ ਕਿ ਹਜੇ ਦਰਨ ਰਿਮਾਂਡ ਕਿਉਂ ਬੱਚਿਆ ਸਰ ਨਵਾਲੇ ਸੀਗਾ ਇਹ ਹਾਂਜੀ ਛੋਟੇ ਬੱਚੇ ਕਿੰਨੇ ਕਿੰਨੇ ਉਮਰ ਦੇ ਬੱਚਿਆਂ ਛੋਟੇ ਬੱਚਿਆਂ ਨੇ 10 ਸਾਲ ਤੋਂ ਸਰ ਅਗਲੀ ਕਾਰਵਾਈ ਕੀ ਸ਼ੁਰੂ ਕੀਤੀ ਹੈ ਅਗਲੀ ਹੁਣੇ ਦਾ ਰਿਮਾਂਡ ਲੈ ਕੇ ਦੋਸ਼ੀ ਦਾ ਜੋ ਤਫਤੀਸ਼ਾ ਬੌਸ ਕੋ ਐਕਟ ਤੇ 652 ਬੀਐਨਐਸ ਦੇਦੀ ਉਹ ਇੱਕ ਬੱਚੇ ਨਾਲ ਸਭ ਕੁਝ ਕਰਾਇਆ ਜਾਵੇ ਬੱਚਿਆਂ ਦਾ ਮੈਡੀਕਲ